ਗਲੀ ਦੇ ਵਿੱਚ ਹਵਾਈ ਫਾਇਰ ਕਰਨੇ ਪਏ ਮਹਿੰਗੇ, ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰਕੇ ਕੀਤਾ ਗਿਆ ਗ੍ਰਿਫਤਾਰ, ਕੀਤੀ ਜਾ ਰਹੀ ਬਾਰੀਕੀ ਦੇ ਨਾਲ ਜਾਂਚ ਪੜਤਾਲ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਟੂ ਨੇ ਦੱਸਿਆ ਕਿ ਥਾਣਾ ਥਰਮਲ ਵਿਖੇ ਇੱਕ ਸੂਚਨਾ ਮਿਲੀ ਸੀ ਕਿ ਨੈਸ਼ਨਲ ਕਲੋਨੀ ਦੇ ਵਿੱਚ ਇੱਕ ਗਲੀ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਹਵਾਈ ਫਾਇਰ ਕੀਤੇ ਗਏ ਹਨ, ਜਿਸ ਦੇ ਸੰਬੰਧ ਦੇ ਵਿੱਚ ਇੱਕ ਸੀਸੀਟੀਵੀ ਫੁਟੇਜ ਵੀ ਮਿਲੀ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕਰਕੇ ਸੀਸੀਟੀਵੀ ਆਦਿ ਦੀ ਪੜਤਾਲ ਕਰ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਫਾਇਰ ਕਰਨ ਵਾਲੇ ਇੱਕ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ, ਜਿਸ ਦੇ ਖਿਲਾਫ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਪੂਰੀ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਵੀਡੀਓ ਵੀ ਸਾਹਮਣੇ ਆਇਆ ਔਰ ਹਵਾਈ ਫਾਇਰ ਕੀਤੇ ਜਾ ਰਹੇ ਸ਼ਰੇਆਮ।
ਇੱਕ ਸਾਡੇ ਕੋਲ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀ ਥਾਣਾ ਥਰਮਲ ਵਿਖੇ ਕਿ ਇੱਕ ਨੈਸ਼ਨਲ ਕਲੋਨੀ ਗਲੀ ਨੰਬਰ ਇੱਕ ਹੈ, ਉੱਥੇ ਹਵਾਈ ਫਾਇਰਿੰਗ ਹੋਈ ਆ। ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਥਾਣਾ ਥਰਮਲ ਵਿਖੇ ਤੁਰੰਤ ਮੁਕੱਦਮਾ ਦਰਜ ਕੀਤਾ ਗਿਆ। ਅਸੀਂ ਬਿਆਲੀ ਬਟਾ ਪੱਚੀ ਮੁਕੱਦਮਾ ਅਧੀਨ ਧਾਰਾ ਇੱਕ ਸੌ ਪੱਚੀ ਬੀਐਨਐਸ ਤੇ ਪੱਚੀ ਸਤਾਈ ਆਰਮਸ ਐਕਟ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਤੇ ਡਿਊਰਿੰਗ ਦੀ ਅਸੀਂ ਇਨਵੈਸਟੀਗੇਸ਼ਨ ਆ ਤੇ ਅਸੀਂ ਅ, ਜਿਸ ਅਕਿਊਜ਼ਡ ਵੱਲੋਂ ਫਾਇਰਿੰਗ ਕੀਤੀ ਗਈ ਸੀ, ਅਸੀਂ ਅਕਿਊਜ਼ਡ ਨੂੰ ਐਪਰੀਹੈਂਡ ਕਰ ਲਿਆ। ਉਸ ਦਾ ਨਾਮ ਸਤਨਾਮ ਸਿੰਘ ਪੁੱਤਰ ਭੂਰਾ ਸਿੰਘ ਹੈ ਤੇ ਜਿਸ ਵੈਪਨ ਤੋਂ ਫਾਇਰਿੰਗ ਹੋਈ ਸੀ ਉਹ ਵੈਪਨ ਵੀ ਰਿਕਵਰ ਕਰ ਲਿਆ ਤੇ ਜਿਹੜੇ ਅ, ਉੱਥੇ ਤੱਕ ਛੇ ਰਾਉਂਡਸ ਫਾਇਰ ਹੋਏ ਸੀ ਤੇ ਛੇ ਖਾਲੀ ਅਸੀਂ ਕਾਰਟ੍ਰਿਜਸ ਉਹ ਵੀ ਰਿਕਵਰ ਕਰ ਲਏ।
ਵਜ੍ਹਾ, ਰੀਜ਼ਨ ਕੀ ਸਰ ਫਾਇਰਿੰਗ ਦਾ?
ਕੁਝ ਨਹੀਂ ਜੀ, ਵਜ੍ਹਾ ਐਜ਼ ਸੱਚ ਕੋਈ ਉਹ ਹੈ ਨਹੀਂ ਸੀ। ਉਹਨਾਂ ਨੇ ਬਸ ਆਪਣੇ ਘਰੇ ਬੈਠੇ ਸੀਗੇ ਤੇ ਉਸ ਵੈਪਨ ਆਏ ਵੀ ਬਾਹਰ ਚਲਾ ਕੇ ਦੇਖਦੇ ਆ, ਉਹਨਾਂ ਨੇ ਆ ਕੇ ਬਾਹਰ ਹਵਾ 'ਚ ਫਾਇਰਿੰਗ ਕਰ ਦਿੱਤੀ।
ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ?
ਇੱਕ ਡਿਊਰਿੰਗ ਇਨਵੈਸਟੀਗੇਸ਼ਨ ਇੱਕ ਵੀਡੀਓ ਸਾਹਮਣੇ ਆਈ ਹੈਗੀ ਆ। ਅਸੀਂ ਹੁਣ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਉਹਦੀ ਫੋਰੈਂਸਿਕ ਅਸੀਂ ਅਪਡੇਟ ਕਰਾਵਾਂਗੇ ਤੇ ਵੀਡੀਓ ਦੀ ਆਥੈਂਟਿਸਿਟੀ ਕਲੀਅਰ ਕਰਾ ਕੇ ਫਿਰ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਫਾਇਰਿੰਗ ਕਿਸ ਜਗ੍ਹਾ ਤੇ ਕਰ ਰਹੇ, ਕਿਸੇ ਤੇ ਬਾਤ ਕਰ ਰਹੇ ਜਾਂ ਕੰਪਲੇਂਟ ਕੀ ਸੀ ਤੁਹਾਡੇ ਕੋਲ?
ਉਹ ਆਪਣੇ ਨਾ ਅ, ਘਰ ਤੋਂ ਬਾਹਰ ਆ ਕੇ ਜਿਸ ਰਿਹਾਇਸ਼ੀ ਗਲੀ ਹੈਗੀ ਹੈ ਜੀ, ਉਹਦੇ ਵਿੱਚ ਹੀ ਫਾਇਰਿੰਗ ਹੋਈ ਆ।
ਅਰੈਸਟ ਹੋ ਜੇ?
ਹਾਂਜੀ, ਅਕਿਊਜ਼ਡ ਅਸੀਂ ਸਤਨਾਮ ਸਿੰਘ ਪੁੱਤਰ ਭੂਰਾ ਸਿੰਘ, ਅਸੀਂ ਉਸ ਨੂੰ ਐਪਰੀਹੈਂਡ ਕਰ ਲਿਆ ਹੈਗਾ ਜੀ ਤੇ ਹੁਣ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆ ਰਹੇ ਹਾਂ।